ਤੁਹਾਡਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਐਸ ਐਸ News Punjab, ਸਹੀ ਖਬਰ ਦੇਣ ਵਾਲਾ YouTube channel.
ਅੱਜ ਚੌਦਾਂ ਅਗਸਤ ਨੂੰ ਏ ਐਸ ਐਫ ਓ ਹਰਮਿੰਦਰ ਸਿੰਘ ਨੇ ਕਾਦੀਆਂ ਦੀ ਨਵਾਂ ਚਾਰਜ ਸੰਭਾਲੀਆਂ। ਇਸ ਮੌਕੇ ਹਰਮਿੰਦਰ ਸਿੰਘ ਨੇ ਦੱਸਿਆ, ਮੈਂ ਕਿਸੇ ਨੂੰ ਮੁਸ਼ਕਿਲ ਨਹੀਂ ਆਉਣ ਦਵਾਂਗਾ ਅਤੇ ਸਾਰੇ ਇੰਸਪੈਕਟਰਾਂ ਨਾਲ ਮੀਟਿੰਗ ਕੀਤੀ। ਦਫ਼ਤਰ ਦੀ ਜਾਣਕਾਰੀ ਲਈ ਇਸ ਮੌਕੇ ਤੇ ਇੰਸਪੈਕਟਰ ਸੁਖਦੇਵ ਸਿੰਘ, ਸੁਖਰਾਜ ਸਿੰਘ, ਯਵਰਾਜ ਸਿੰਘ, ਕਮਲਪ੍ਰੀਤ, ਦੀਪਕ ਕੁਮਾਰ, ਲਵਲੀ ਸਿੰਘ, ਡੀਪੂ ਹੋਲਡਰ ਵਿਜੇ ਕੁਮਾਰ, ਆੜਤੀ ਸਿਕੰਦਰ ਸਿੰਘ, ਸਰਪੰਚ ਤਤਲਾ।
ਜਾਂ ਦਰਿਆ ਦੇ ਉੱਪਰ ਨੇ।
ਦਰਿਆ ਦੇ ਉਤਲੇ ਬੰਨੇ ਉਹ ਅੱਧੇ ਪਿੰਡ।
ਤੁਹਾਡੀ ਉਧਰ ਕਪੂਰਥਲੇ ਵੀ ਸਰ ਬੜਾ ਚਿਰ ਰਹੀ ਹੈ ਨਾ?
ਮੈਂ ਇਦਾਂ ਹੀ ਆ, ਜਿੱਥੇ ਜਾਵਾਂ ਟਿਕ ਜਾਂਦਾ।
ਹਾਂ, ਜੋ ਕਾਦੀਆਂ ਮੈਂ ਗਿਆਰਾਂ ਚ ਗਏ ਸੀ।
ਬਾਰਾਂ। ਨਹੀਂ ਨਹੀਂ, ਕਾਦੀਆਂ ਤੋਂ ਮੈਂ ਗਿਆ ਦਸ ਚ।
ਬਾਰਾਂ ਚ ਤੇ ਅੱਛਾ, ਉਸ ਤੋਂ ਬਾਅਦ ਤੁਸੀਂ ਕਪੂਰਥਲੇ ਢਿਲਵੀਂ ਗਏ ਜ਼ਿਆਦਾ ਹਨਾ?
ਦਸ ਚ। ਤੋਂ ਬਾਅਦ ਚ ਸ਼੍ਰੀ ਹਰਗੋਬਿੰਦਪੁਰ ਰਿਹਾ।
ਠੀਕ ਹੈ।
ਦੋ ਸਾਲ ਉੱਥੇ ਰਿਹਾ ਸੀ, ਬਾਅਦ ਚ ਫਿਰ ਕਾਦੀਆਂ। ਮਤਲਬ ਕਾਦੀਆਂ ਮੈਂ ਪੂਰੇ ਜਿੱਦਾਂ ਨਾ ਚੌਦਾਂ ਸਾਲ ਬਾਅਦ ਹੀ ਆਇਆ।
ਉੱਥੇ ਫਿਰ ਹਾਂ।
ਮੈਂ ਹਰਮਿੰਦਰ ਸਿੰਘ, ਸਹਾਇਕ ਖੁਰਾਕ ਸਪਲਾਈ ਅਫਸਰ ਕਾਦੀਆਂ। ਅ, ਮੈਂ ਅੱਜ ਹੀ ਇੱਥੇ ਚੌਦਾਂ ਅੱਠ ਦੋ ਹਜ਼ਾਰ ਚੌਵੀ ਨੂੰ ਜੁਆਇਨ ਕੀਤਾ ਹੈਗਾ ਤੇ ਸਾਰੇ ਏਰੀਏ ਦੇ ਜਿਹੜੀ ਵੀ ਹੈਗੇ ਆ ਬੈਨੀਫਿਸ਼ਰੀ ਹੈਗੇ ਆ ਜਾਂ ਕੋਈ ਵੀ ਆਪਣੇ ਜਨਤਾ ਹੈਗੀ ਆ, ਉਹਨਾਂ ਨੂੰ ਮੈਂ ਵਿਸ਼ਵਾਸ ਦਵਾਉਂਦਾ ਕਿ ਅੱਗੋਂ ਤੋਂ ਕੋਈ ਵੀ ਜੇ ਕੋਈ ਇੱਥੇ ਕੋਈ ਪ੍ਰੋਬਲਮ ਆਉਂਦੀ ਆ ਜਾਂ ਕੋਈ ਫਰਿਆਦੀ ਆਉਂਦਾ ਜਿਹਨੂੰ ਕੋਈ ਮਤਲਬ ਕੋਈ ਪ੍ਰੋਬਲਮ ਆਉਂਦੀ ਆ, ਉਹ ਡਾਇਰੈਕਟ ਮੇਰੇ ਕੋਲ ਆ ਸਕਦਾ ਤੇ ਆ ਕੇ ਆਪਣਾ ਮਸਲਾ ਹੱਲ ਕਰਾ ਸਕਦਾ। ਧੰਨਵਾਦ।